ਇੱਕ ਜੂਨ ਨੂੰ ਪੈਣ ਵਾਲੀਆਂ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਰੂਪਨਗਰ ਡਿਪਟੀ ਕਮਿਸ਼ਨਰ ਕਮ ਜ਼ਿਲ੍ਹਾ ਚੋਣ ਅਫਸਰ ਅ, ਡਾਕਟਰ ਪ੍ਰੀਤੀ ਯਾਦਵ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਜਾਣਕਾਰੀ ਸਾਂਝੀ ਕਰਦੇ ਹੋਏ ਦੱਸਿਆ ਕਿ ਲੋਕ ਸਭਾ ਚੋਣਾਂ ਦੀਆਂ ਤਿਆਰੀਆਂ ਪੂਰੀ ਤਰ੍ਹਾਂ ਮੁਕੰਮਲ ਹਨ ਅਤੇ ਹਰ ਵੋਟਰ ਨੂੰ ਚੋਣ ਬੂਥ ਤੱਕ ਲਿਜਾਣ ਲਈ ਜ਼ਿਲ੍ਹਾ ਪ੍ਰਸ਼ਾਸਨ ਅਤੇ ਚੋਣ ਅਫਸਰ ਪੂਰੀ ਤਰ੍ਹਾਂ ਵਚਨਬੱਧ ਹੋ ਕੇ ਆਪਣਾ ਕੰਮ ਕਰ ਰਹੇ ਹਨ ਅਤੇ ਹਰ ਵੋਟਰ ਲਈ ਵੱਖਰੇ ਪ੍ਰਬੰਧ ਹਨ, ਜਿਸ ਤਰ੍ਹਾਂ ਬਜ਼ੁਰਗਾਂ ਲਈ ਅਲੱਗ, ਬੱਚਿਆਂ ਲਈ, ਔਰਤਾਂ ਲਈ ਅਲੱਗ ਅਤੇ ਅੰਗਹੀਣ ਵੋਟਰਾਂ ਨੂੰ ਵੀ ਖਾਸ ਸਹੂਲਤ ਲਈ ਪੋਲਿੰਗ ਬੂਥ ਤੱਕ ਲਿਜਾਇਆ ਜਾਵੇਗਾ। ਇਸ ਤੋਂ ਇਲਾਵਾ ਉਹਨਾਂ ਨੇ ਹੁਣ ਤੱਕ ਦੀ ਚੋਣ ਪ੍ਰਕਿਰਿਆ ਬਾਰੇ ਦੱਸਿਆ ਕਿ ਚੋਣਾਂ ਤੋਂ ਪਹਿਲਾਂ ਜਿਸ ਤਰ੍ਹਾਂ ਉਮੀਦਵਾਰਾਂ ਦੇ ਕਾਗਜ਼ ਭਰਨ ਦੀ ਪ੍ਰਕਿਰਿਆ ਜਾਰੀ ਹੈ ਅਤੇ ਉਸ ਤੋਂ ਬਾਅਦ ਸਿੰਬਲ ਅਲਾਟ ਕੀਤੇ ਜਾਣਗੇ। Mera Punjab News ਲਈ ਰੂਪਨਗਰ ਤੋਂ ਲਾਡੀ ਖਾਬੜਾ ਦੀ ਰਿਪੋਰਟ।
ਆ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਰੋ ਲੋਕ ਸਭਾ ਹਲਕਾ ਜਿਹੜਾ ਅਨੰਦਪੁਰ ਸਾਹਿਬ ਹੈਗਾ, ਇਹਦੇ ਵਿੱਚ ਨੌ ਅਸੈਂਬਲੀ ਕਨਸਟੀਟੂਐਂਸੀਜ਼ ਆਉਂਦੀਆਂ ਹੈਗੀਆਂ, ਜਿਹੜੀ ਗੜਸ਼ੰਕਰ ਤੋਂ ਲੈ ਕੇ ਪੂਰਾ ਨਵਾਂ ਸ਼ਹਿਰ ਜ਼ਿਲ੍ਹਾ, ਜਿਹਦੇ ਵਿੱਚ ਤਿੰਨ ਅਸੈਂਬਲੀ ਕਨਸਟੀਟੂਐਂਸੀਜ਼ ਹੈਗੀਆਂ, ਤਿੰਨ ਰੋਪੜ ਦੀਆਂ ਤੇ ਦੋ ਮੋਹਾਲੀ ਦੀ। ਇਹਦੇ ਵਿੱਚ ਲਗਭਗ ਸਾਢੇ ਸਤਾਰਾਂ ਲੱਖ ਅ, ਦੇ ਵੋਟਰਸ ਹੈਗੇ ਤੇ transgender, male, female, young voter, ਪਚਾਸੀ ਪਲੱਸ, ਸਭ ਦਾ ਅਸੀਂ ਬਾਈਫਰਕੇਸ਼ਨ ਰੱਖਦੇ ਹਾਂ ਤਾਂ ਕਿ ਕੋਈ ਵੀ ਵੋਟਰ ਸਾਡੀ ਰੀਚ ਤੋਂ ਵਾਂਝਾ ਨਾ ਰਹਿ ਜਾਣ ਤੇ ਹਰ ਵੋਟਰ ਨੂੰ ਅਸੀਂ ਮੋਟੀਵੇਟ ਕਰਕੇ ਬੂਥ ਤੱਕ ਲਾ ਸਕੀਏ। ਇਸ ਦੇ ਨਾਲ ਹੀ ਨਾਲ ਇਲੈਕਸ਼ਨ ਦੀ ਜਿੰਨੀ ਕੁ ਵੀ ਤਿਆਰੀਆਂ ਹੁੰਦੀਆਂ, ਜਿਵੇਂ ਕਿ ਸਾਰਿਆਂ ਨੂੰ ਪਤਾ, ਨੋਮੀਨੇਸ਼ਨ ਸਟਾਰਟ ਹੋ ਗਿਆ ਹੈ। ਨੋਮੀਨੇਸ਼ਨ ਤੋਂ ਬਾਅਦ ਸਕਰੂਟਨੀ ਹੋਣੀ ਹੈ ਪੰਦਰਾਂ ਨੂੰ, ਉਸ ਤੋਂ ਬਾਅਦ ਵਿਦਡਰਾਅਲ, ਸਿੰਬਲ ਅਲਾਟਮੈਂਟ, ਸਾਡੀ ਪੋਲਿੰਗ ਪਾਰਟੀਆਂ ਅਲਾਟਮੈਂਟ, ਉਹਨਾਂ ਦੀ ਫਰਸਟ ਰੈਂਡਮਾਈਜੇਸ਼ਨ, ਈਵੀਐਮ ਦੀ ਫਰਸਟ ਰੈਂਡਮਾਈਜੇਸ਼ਨ। ਇਸ ਤੋਂ ਇਲਾਵਾ ਜਿਹੜੀ ਸਾਡੀ ਅ, ਪੂਰੇ ਇਲੈਕਸ਼ਨ ਪ੍ਰਕਿਰਿਆ ਨੂੰ ਫੇਅਰ ਐਂਡ ਟਰਾਂਸਪੈਰੈਂਟ ਰੱਖਣ ਵਾਸਤੇ ਜਿਹੜੀ ਟੀਮਸ ਲੱਗਦੀਆਂ ਹੈਗੀਆਂ, F S T, V S T, V V T, S S T, interstate ਨਾਕਾਜ਼, ਤੇ ਸਾਰੀ ਟੀਮਾਂ ਆਪਣੇ ਆਪਣੇ ਪਲੇਸਸ ਤੇ ਕੰਮ ਕਰ ਰਹੀਆਂ ਹੈਗੀਆਂ। ਉਸ ਦਾ ਸੈਂਟਰਲਾਈਜ਼ਡ ਅਸੀਂ ਮੋਨੀਟਰ ਕਰਦੇ ਹਾਂ। ਸ਼ਿਕਾਇਤਾਂ ਹੋ ਗਈਆਂ ਕਿ ਕਿਸੇ ਦਾ ਕੋਈ ਵੋਟਰ ਆਈਡੀ ਨਹੀਂ ਬਣਿਆ ਹੈ ਜਾਂ ਐਂਡ ਮੋਮੈਂਟ ਤੇ ਕੁਝ ਦਿੱਕਤ ਹੈਗੀ ਉਸ ਦੀ, ਜਾਂ ਕਿਸੇ ਨੂੰ ਕਿਸੇ ਹੋਰ ਤਰੀਕੇ ਦੀ ਪਰੇਸ਼ਾਨੀ ਆ ਰਹੀ ਹੈ, ਜਾਂ ਕਿਸੇ ਨੂੰ ਲੱਗਦਾ ਹੈਗਾ ਕਿ ਕੁਝ ਗਲਤ ਹੋ ਰਿਹਾ ਹੈ, ਉਹਦੇ ਬਾਰੇ ਸੀ ਵਿਜ਼ਲ, ਸਾਡਾ ਟੋਲ ਫ੍ਰੀ ਨੰਬਰ ਚੌਵੀ ਘੰਟੇ ਐਕਟੀਵੇਟਿਡ ਹੈ, ਉੱਨੀ ਸੌ ਪੰਜਾਹ। ਇਸ ਦੇ ਨਾਲ ਨਾਲ ਸਾਡਾ ਦਫ਼ਤਰ, ਸਾਡੀ ਟੀਮ, ਸਾਡਾ ਕੰਟਰੋਲ ਰੂਮ ਚੌਵੀ ਘੰਟੇ ਫੰਕਸ਼ਨਲ ਹੈਗਾ। ਤਾਂ ਪੂਰੀ ਪ੍ਰਕਿਰਿਆ ਵਾਸਤੇ ਅਸੀਂ ਪੂਰੇ ਤਰੀਕੇ ਨਾਲ ਤਿਆਰ ਹਾਂ ਤੇ ਇਹਦੇ 'ਚ ਇੱਕੋ ਹੀ ਕਮੀ ਹੈਗੀ ਜੋ ਲੋਕਾਂ ਨੂੰ ਮੇਰੀ ਬੇਨਤੀ ਕਰਨੀ ਬਣਦੀ ਹੈਗੀ ਕਿ ਸਭ ਤੋਂ ਵੱਧ ਤੋਂ ਵੱਧ ਬਾਹਰ ਆਉਣ, ਆਪਣੇ ਵੋਟ ਜਿਹੜਾ ਆਪਣਾ ਹੱਕ ਹੈ। ਇਸ ਚੋਣ ਦਾ ਜਿਹੜਾ ਤਿਉਹਾਰ, ਆਪਾਂ ਹਰ ਤਿਉਹਾਰ ਨੂੰ ਬਹੁਤ ਰਲ ਮਿਲ ਕੇ ਮਨਾਉਂਦੇ ਹੁੰਦੇ ਆ ਕਿ ਇੱਕ ਉਹ ਰਹਿੰਦੀ ਹੈਗੀ ਕਿ ਜੀ ਇਕੱਠੇ ਭਾਵਨਾ ਇੱਕ ਉਸ- ਉਹਦੇ ਨਾਲ ਅ, ਲੱਗੀ ਜੁੜੀ ਹੋਈ ਹੁੰਦੀ ਹੈ। ਤਾਂ ਸਾਰੇ, ਚਾਹੇ ਬੁੱਢੇ ਹੋ, ਜਿਹੜੇ ਵੀ ਐਲੀਜੀਬਲ ਸਾਡੇ ਸੀਨੀਅਰ ਸਿਟੀਜ਼ਨ ਹੋ ਗਏ, ਡਿਸੇਬਲਡ ਹੋ ਗਏ, ਸਭ ਵਾਸਤੇ ਅਸੀਂ ਪੁਖਤਾ ਪ੍ਰਬੰਧ ਕੀਤੇ ਹੈਗੇ। ਮੈਨੂੰ ਪਤਾ ਹੈਗਾ ਇੱਕ ਜੂਨ ਨੂੰ ਗਰਮੀ ਬਹੁਤ ਹੋਣੀ ਹੈ, ਹੀਟ ਵੇਵ ਦਾ ਵੀ ਇੰਪੈਕਟ ਦੇਖਣ ਨੂੰ ਆ ਰਿਹਾ ਹੈਗਾ। ਅਸੀਂ ਹਰ ਪੋਲਿੰਗ ਬੂਥ ਤੇ A M F, assured minimum facilities, heat wave ਵਾਸਤੇ ਤਿਆਰੀਆਂ ਕੀਤੀਆਂ ਹੈਗੀਆਂ ਤੇ ਮੇਰੀ ਸਾਰਿਆਂ ਨੂੰ ਬੇਨਤੀ ਹੈ, ਰਿਕੁਐਸਟ ਹੈ, ਨਾਲ ਹੀ ਨਾਲ ਸੱਦਾ ਹੈਗਾ ਕਿ ਸਭ ਤੋਂ ਵੱਧ ਤੋਂ ਵੱਧ ਬਾਹਰ ਆਓ, ਆਪਣਾ ਜਿਹੜਾ ਹੱਕ ਹੈ ਵੋਟ, ਕਿ ਬਿਲਕੁਲ ਜੋ ਵੀ ਕੈਂਡੀਡੇਟ ਤੁਹਾਨੂੰ ਪਸੰਦ ਹੈ, ਜੋ ਵੀ ਫਿਊਚਰ ਤੁਸੀਂ ਦੇਸ਼ ਦਾ ਦੇਖਣਾ ਚਾਹੁੰਦੇ ਹੋ, ਉਹਦੇ ਵਾਸਤੇ ਆ ਕੇ ਵੱਧ ਤੋਂ ਵੱਧ VOTING ਕਰੋ। ਇਹਦੇ ਵਿੱਚ ਦੇਖੀਏ, ਐਮਸੀਸੀ ਜਿਹੜਾ ਲੇਡ ਡਾਊਨ ਹੈਗਾ, ਆਦਰਸ਼ ਚੋਣ ਜਾਬਤਾ ਜਿਹੜਾ ਆਲਰੇਡੀ ਇਨ ਫੋਰਸ ਹੈਗਾ, ਅਸੀਂ ਉਹਦੇ ਡੂਜ਼ don't circulate ਵੀ ਕਰਦੇ ਹਾਂ। ਐਮਸੀਐਮਸੀ ਜਿਹੜੀ ਮੀਡੀਆ ਸਰਟੀਫਿਕੇਸ਼ਨ ਕਮੇਟੀ ਸਾਡੀ ਬਣੀ ਹੈਗੀ, ਉਹ ਵੀ ਐਕਟੀਵੇਟਿਡ ਹੈਗੀ। ਸਾਰੀ ਸਾਡੀ ਟੀਮਸ, ਐਫਐਸਟੀ ਜੋ ਕਿ ਫਲਾਈਂਗ ਸਕੁਐਡ ਟੀਮਸ ਹੈਗੀ, ਇੰਟਰਸਟੇਟ ਨਾਕੇ ਨਾਕਾ ਹੈਗੇ, ਵੀਐਸਟੀ, ਵੀਡੀਓ ਸਰਵੇਲੈਂਸ ਟੀਮ, ਤੋਂ ਸਾਰਾ ਕੁਝ ਅਸੀਂ ਕੈਪਚਰ ਕਰਦੇ ਹੈਗੇ। ਕਿਸੇ ਵੀ ਰੈਲੀ ਦੀ ਪਰਮਿਸ਼ਨਸ ਵਾਸਤੇ ਸੁਵਿਧਾ ਪੋਰਟਲ ਬਣਿਆ ਹੋਇਆ ਹੈਗਾ। ਅਸੀਂ ਸਾਡੀ ਕੋਸ਼ਿਸ਼ ਰਹਿੰਦੀ ਹੈ ਇਮੀਡੀਏਟਲੀ ਉਹਦੀ ਪਰਮਿਸ਼ਨ ਸਿੰਗਲ ਵਿੰਡੋ ਰਾਹੀਂ ਅਸੀਂ ਕਲੀਅਰ ਕਰੀਏ। ਸੀ ਵਿਜ਼ਿਲ ਐਪ ਹੈਗੀ ਲੋਕਾਂ ਵਾਸਤੇ ਕਿ ਉਹ ਆਪਣੀ ਜਨਰਲ ਕੰਪਲੇਂਟਸ ਕਰ ਸਕਦੇ ਹੈਗੇ। ਹੁਣ ਤੱਕ ਸਾਡੀ ਕੋਸ਼ਿਸ਼ ਹੈਗੀ ਕਿ ਮੈਕਸਿਮਮ ਚੌਵੀ ਘੰਟੇ 'ਚ, ਪਰ ਜਿਹੜੀ ਕੰਪਲੇਂਟ ਇਮੀਡੀਏਟ ਐਕਸ਼ਨ ਦੀ ਹੈਗੀ, ਉਹ ਘੰਟੇ ਤੱਕ ਵੀ ਸਾਡੀ ਸਕਸੈਸਫੁਲੀ ਅਸੀਂ ਉਹਨੂੰ ਕੋਸ਼ਿਸ਼ ਕਰਦੇ ਹਾਂ ਕਿ ਹੋ ਜਾਣ। ਉੱਨੀ ਸੌ ਪੰਜਾਹ ਟੋਲ ਫ੍ਰੀ ਨੰਬਰ ਵੀ ਹੈਗੇ, ਸਾਡੇ ਕੰਟਰੋਲ ਰੂਮਸ ਬਣੇ ਹੋਏ ਹੈ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਜੀ ਪੂਰਾ ਜਿਹੜੀ ਫਲਾਈਂਗ ਸਕੁਐਡਸ ਹੈ, ਜਿੱਥੇ ਜਿੱਥੇ ਸੀਸੀਟੀਵੀ ਲਾਏ ਹੈਗੇ, ਉਹਦੀ ਪੂਰੀ ਲਾਈਵ ਟੈਲੀਕਾਸਟ ਚੱਲਦੀ ਹੈਗੀ, ਤਾਂ ਅਸੀਂ ਬਾਰੀਕੀ ਨਾਲ ਸਾਰਾ ਕੁਝ ਮੋਨੀਟਰ ਕਰਦੇ ਹੈਗੇ। ਜਿਹੜੇ ਕੈਂਡੀਡੇਟਸ ਹੈਗੇ, ਪਾਰਟੀਆਂ ਹੈਗੀ, ਉਹਨਾਂ ਨਾਲ ਵੀ ਸਾਡੀ ਮੀਟਿੰਗਸ ਰੈਗੂਲਰਲੀ ਹੁੰਦੀ ਹੈਗੀ। ਉਹਨਾਂ ਨੂੰ ਅਸੀਂ ਜਿੰਨੀ ਵੀ ਕਮਿਸ਼ਨ ਦੀ ਲੇਟੈਸਟ ਹਦਾਇਤ ਹੈ, ਉਹਨਾਂ ਬਾਰੇ ਜਾਗਰੂਕ ਜਾਗਰੂਕ ਕਰਦੇ ਹਾਂ। ਇਹਦੇ ਨਾਲ ਹੀ ਨਾਲ ਸਾਡੀ ਐਮਸੀਸੀ ਦੀ ਟੀਮਸ ਬਣੀਆਂ ਹੈਗੀ, ਜਿੱਥੇ ਵੀ ਸਾਨੂੰ ਕੰਪਲੀਟ ਕੰਪਲੇਂਟ ਆਉਂਦੀ ਹੈ, ਜਿਸੇ ਵੀ ਮੀਡੀਅਮ ਰਾਹੀਂ, ਮੀਡੀਆ ਰਾਹੀਂ ਆਉਂਦੀ ਹੈਗੀ, ਉਹਦੇ ਤੇ ਅਸੀਂ ਤੁਰੰਤ ਕਾਰਵਾਈ ਕਰਦੇ ਹਾਂ। ਤੇ ਸਾਡੀ ਕੋਸ਼ਿਸ਼ ਇਹ ਰਹਿੰਦੀ ਹੈ ਕਿ ਜੀ with due permission, within laws ਜੋ ਵੀ ਐਕਟੀਵਿਟੀ ਹੈਗੀ, ਉਹ ਤੁਸੀਂ ਕਰ ਸਕਦੇ ਹੋ। ਤੇ ਸਾਡੀ ਐਕਸਪੈਂਡੀਚਰ ਇੱਥੇ ਆਬਜ਼ਰਵਰ ਵੀ ਆ ਚੁੱਕੇ ਹੈ, ਨਾਲ ਹੀ ਨਾਲ ਜਿਹੜੀ ਸਾਡੀ ਐਕਸਪੈਂਡੀਚਰ ਟੀਮਾਂ ਹੈਗੀਆਂ, ਉਹ ਵੀ ਐਕਟੀਵੇਟਿਡ ਹੈ, ਤਾਂ ਉਹਦਾ ਪ੍ਰੋਪਰ ਖਰਚਾ ਬਿਲਕੁਲ ਰੂਲ ਮੁਤਾਬਿਕ ਅਸੀਂ ਬੁੱਕ ਕਰਦੇ ਹਾਂ।